ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG ਦੇ ਵਿੱਚ। ਟਾਈਮ ਹੋ ਗਿਆ 12:30 ਤੇ ਫੋਰਨ ਕੰਟਰੀ 'ਚ ਖੜੇ ਆ ਐਕਸਪ੍ਰੈਸ ਤੇ। ਉਹ ਗੱਡੀ ਖੜੀ ਆ ਆਪਣੀ, ਤੇ ਦਿਖਾ ਦਈਏ ਤੁਹਾਨੂੰ ਕਿੱਥੇ ਖੜੇ ਆ। ਹਾਂ ਦੇਖੋ, ਪੰਪ ਆ, ਪੰਪ ਤੇ ਗੱਡੀ ਲਾਈ ਵੀ ਆ। ਉਹ ਸਾਹਮਣੇ ਨਿਊ ਮਾਲਵਾ ਪੰਜਾਬੀ ਢਾਬਾ। ਤੇ ਤੜਕੇ ਆ ਗਏ ਸੀਗੇ ਉਰੇ ਆਪਾਂ, 3 ਕੁ ਵਜੇ ਆਏ ਤੇ ਹਨਾ, 3 ਕੁ ਵਜੇ ਆ ਗਏ ਸੀਗੇ। ਤੇ ਹੁਣ ਇੱਧਰ ਐਕਸਪ੍ਰੈਸ ਤੇ ਆਪਾਂ ਨਾ ਗੱਲਾਂ ਕਰਦੇ ਪਏ ਸੀਗੇ ਬਈ, ਮੈਨੂੰ ਨਾ ਬਾਪੂ ਦਾ ਫੋਨ ਆਇਆ ਇੱਕ ਦਿਨ, ਉੱਥੇ ਖੜਗਪੁਰ ਤਾ ਜਦ ਮੈਂ, ਤੇ ਕਹਿੰਦਾ ਗੱਲਾਂ ਗੁੱਲਾਂ ਚੱਲ ਪਈਆਂ। ਕਹਿੰਦਾ ਤੁਸੀਂ ਮਤਲਬ ਉਹ ਨਹੀਂ ਕਰਦੇ ਹੈਗੇ ਵੀ ਜਿਹੜੇ ਹੋਰ ਡਰਾਈਵਰ ਆਏ ਵੇ ਹੁੰਦੇ ਆ, ਵੀ ਉਹਨਾਂ ਨਾਲ ਗੱਲਾਂ ਬਾਤਾਂ ਨਹੀਂ ਕਰਦੇ ਵੀ ਹਾਂ ਵੀ ਉਸਤਾਦ ਵੀ ਕਿੱਥੇ ਤੇ ਆਇਆ, ਕਿਆ ਰੇਟ ਆਇਆ, ਕਿੱਧਰ ਨੂੰ ਚੱਲਿਆ। ਕਹਿੰਦਾ ਸਾਨੂੰ ਤਾਂ ਮਤਲਬ ਸਾਰਾ ਕੁਝ ਪਤਾ ਹੁੰਦਾ ਤਾ। ਮੈਂ ਕਿਹਾ ਡੈਡੀ, ਉਹ ਤੁਹਾਡੇ ਵਾਲੇ ਜ਼ਮਾਨੇ ਗਏ, ਅੱਜ ਕੱਲ੍ਹ ਤਾਂ ਹਰੇਕ ਕੋਈ ਆਪਣੇ ਫੋਨ 'ਚ ਵੜਿਆ ਵਾ, ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਵੀ ਹਾਂ ਭਾਈ ਤੂੰ ਕਿੱਥੇ ਤੇ ਆਇਆ, ਕਿਆ ਰੇਟ ਆਇਆ, ਹੈਂ। ਅੱਜ ਕੱਲ੍ਹ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਪਹਿਲਾਂ ਹੋਟਲਾਂ ਪਰ ਬੈਠ ਕੇ ਗੱਲਾਂ ਕਰਦੇ ਹੁੰਦੇ ਤੇ ਡਰਾਈਵਰ, ਅੱਜ ਕੱਲ੍ਹ ਹਰੇਕ ਕੋਈ ਐ ਬਾਈ ਆਪਣੇ ਫੋਨ 'ਚ ਵੜਿਆ ਵਾ ਹੁੰਦਾ ਹੈਂ। ਰੇਟ ਪੁੱਛ ਲੈ ਕਿਸੇ ਨੂੰ, ਅਗਲਾ ਕਹਿ ਦਿੰਦਾ ਭਾਈ ਸਾਨੂੰ ਨਹੀਂ ਪਤਾ ਰੇਟ, ਮਾਲਕਾਂ ਨੂੰ ਪਤਾ ਹੋਣਾ ਰੇਟ ਤਾਂ। ਔਰ ਹਾਲਾਂਕਿ
ਦੱਸਦੇ ਹੀ ਨਹੀਂ ਹੈਗੇ।
ਡਰਾਈਵਰ ਬੰਦਾ ਟਰਾਂਸਪੋਰਟ ਤੇ ਰੇਟ ਪੁੱਛ ਕੇ ਹੀ ਲਾਂਦਾ ਗੱਡੀ, ਹੈ ਕਿ ਨਹੀਂ ਬਈ? ਹੁਣ ਮੰਨ ਲਾ ਡਰਾਈਵਰ ਨੂੰ ਪਤਾ ਹੀ ਹੁੰਦਾ ਵੀ ਉੱਥੇ ਜਾ ਕੇ ਆਹ ਭਾੜਾ ਮਿਲਣਾ ਹੈਂ। ਚੱਲ।
ਨਾ ਕਈਆਂ ਨੂੰ ਵਿੱਚ ਜਿਹੜੀ ਕੰਪਨੀ ਦੀਆਂ ਗੱਡੀਆਂ ਉਹਨਾਂ ਨੂੰ ਹੁੰਦਾ ਵੀ ਉੱਥੇ ਲੋਡ ਕਰ ਲੈ।
ਹਾਂ।
ਨਹੀਂ ਪਤਾ ਹੁੰਦਾ।
ਹਾਂ, ਤੇ ਹੁਣ ਜਿਹੜੇ ਭਰਾ ਕਮੈਂਟ ਕਰਦੇ ਆ ਵੀ ਤੂੰ ਖਰਚਾ ਨਹੀਂ ਦੱਸਦਾ, ਖਰਚਾ ਬਈ ਮੈਂ ਤਾਂ ਨਹੀਂ ਦੱਸਦਾ, ਕਿਸੇ ਨੇ ਕਿੰਨਾ ਉਹ ਕਰਿਆ ਵਾ ਹੁੰਦਾ ਆਪਣਾ, ਕਿਸੇ ਨੇ ਕਿੰਨਾ, ਫੇਰ ਅਗਲਾ ਕਹਿੰਦਾ ਵੀ ਉਹ ਫਲਾਣਾ ਉਹ ਵੀਡੀਓ 'ਚ ਦੱਸਦਾ ਵੀ ਇੰਨਾ ਖਰਚਾ, ਤੁਸੀਂ ਇੰਨਾ ਲੈਂਦੇ ਆ, ਠੀਕ ਆ। ਉੱਦਾਂ ਦੱਸ ਦਿੰਦੇ ਆ ਤੁਹਾਨੂੰ ਵੀ ਅਸੀਂ ਇੱਧਰੋਂ।
ਯਾਰ, ਖਰਚੇ ਨਾਲ ਕਿਸੇ ਨੂੰ ਕਿਆ ਮਤਲਬ ਹੈ?
ਵਿੱਚ ਆਉਂਦੇ ਆ ਨਾ ਕਮੈਂਟ, ਤੈਂ ਪੜ੍ਹੇ ਨਹੀਂ?
ਪੜ੍ਹੇ ਤਾਂ ਹੈਗੇ ਆ ਮੈਂ ਕਮੈਂਟ, ਖਰਚੇ ਨਾਲ ਕਿਸੇ ਨੂੰ ਕਿਆ ਮਤਲਬ ਹੈ?
ਹਾਂ।
ਕਿਆ ਖਰਚਾ, ਕਿਆ ਦੱਸੀ ਕਿ ਵੱਧ ਆਉਂਦਾ, ਘੱਟ ਆਉਂਦਾ।
80,000 ਲੈ ਕੇ ਜਾਂਦੇ ਆ, ਇਧਰੋਂ 80, ਇਧਰੋਂ ਬਾਹਰ ਲੱਗ ਜਾਂਦਾ।
ਇਹ ਤਾਂ ਕੋਈ ਗੱਲ ਨਹੀਂ ਹੈਗੀ, ਖਰਚਾ ਦੱਸੋ, ਖਰਚੇ ਦਾ ਮਤਲਬ ਕਿਆ ਦੱਸੀਏ ਖਰਚਾ।
ਖਰਚੇ ਦਾ ਜਿਹੜੇ ਪੱਕੇ ਹੀ ਆ ਜਿਹੜੇ ਹੈਗੇ।
ਹਾਂ।
ਖਰਚੇ ਖੁਰਚੇ ਵਾਲਾ ਨਹੀਂ ਹੈ।
ਪੱਕੇ ਖਰਚੇ ਆ ਫਿਕਸ ਸਾਰਿਆਂ ਦੇ।
ਇੰਨੇ ਦਾ ਤੇਲ ਪੈਣਾ।
ਹਾਂ।
ਹਾਂ, ਇੰਨੇ ਟੋਲ ਲੱਗਣੇ ਆ।
ਜਾਂ ਤਾਂ ਇੱਕ ਚੱਕਰ ਨਾਲ ਲਾ ਲਓ, ਲੱਗ ਜੂ ਪਤਾ।
ਬਾਕੀ ਹੁਣ ਖਾਣੇ ਪੀਣੇ ਦਾ ਕਿਆ ਫਰਕ ਪੈਂਦਾ ਉਹਦੇ ਮਤੇ।
ਕਿਆ ਦੱਸੀਏ ਵੀ ਅਸੀਂ 5 ਰੁਪਏ ਦੀ ਕਿਤੇ ਚਾਹ ਪੀਤੀ,
ਹਾਂ।
ਵੀ 150 ਦੀ ਰੋਟੀ ਖਾਧੀ ਕਿਤੇ।
ਹਾਂ। ਜਿਹੜੇ ਬਾਰਡਰਾਂ ਪਰ ਮੰਨ ਲਾ ਹੁਣ ਜਿਵੇਂ ਮੈਂ ਨਾਲ ਦੀ ਨਾਲ ਦੱਸੀ ਹੋ ਜਾਣਾ ਵੀ ਉਰੇ 700 ਰੁਪਈਆ ਐਂਟਰੀ ਲੱਗਦੀ ਆ, ਹੈਂ, ਉਰੇ 900 ਲੱਗਦੀ ਆ, ਉੱਥੇ ਮਕੈਨੀਕਲ ਕੱਟਦਾ 2500 ਦਾ।
ਸਾਡੇ ਵਰਗੇ ਕਈ ਕਿਤੇ ਬਾਰਡਰ ਪਰ ਨਹੀਂ ਵੀ ਦਿੰਦੇ, ਲੰਘ ਵੀ ਆਉਂਦੇ।
ਕੱਲ ਕਾਰਵਾਈ ਪਾਤੀ ਇਹਨੇ, ਐ ਨਹੀਂ ਦੱਸਣਾ ਵੀ ਕਿਹੜੇ ਬਾਰਡਰ ਪਰ ਪਾਈ।
ਬਚ ਵੀ ਜਾਂਦੇ।
ਹਾਂ, ਉਹ ਵੀ ਮੌਕਾ ਦੇਖ ਕੇ, ਐ ਨਹੀਂ ਹੈਗਾ ਵੀ ਹਰੇਕ ਚੱਕਰੇ ਇੱਕਣਾ ਹੀ ਲੰਘ ਜਾਂਦੇ ਆ। ਤੇ ਰੇਟ ਵਾਲੀ ਬਾਈ ਕਿਆ ਕਹਿੰਦਾ ਤਾ ਤੂੰ ਕੱਲ, ਕਿਆ ਕਰਦਾ ਤਾ?
ਜਿਹੜਾ ਤੂੰ ਕਹਿੰਦਾ ਰੇਟ ਪੁੱਛਦੇ।
ਹਾਂ।
ਅਸੀਂ ਉੱਥੇ ਖੜੇ ਇੱਕ ਵਾਰ ਆਪਣਾ ਜੌਨਪੁਰ ਕੋਲ। ਨਹਾਉਣ ਲੱਗੇ ਵੇ ਤੇ ਉੱਥੇ ਸੇਬਾਂ ਦਾ ਸੀਜ਼ਨ ਅਜੇ ਚੱਲਣਾ ਤਾ, ਚੱਲ ਗਿਆ ਤਾ, ਟਾਵੀਂ ਟਾਵੀਂ ਗੱਡੀ ਆਉਣ ਲੱਗ ਗਈ ਤੀ। ਇੱਧਰ ਤੇ ਆਪਣਾ ਪਰਮਾਣੂ ਤੇ। ਇੱਕ ਮੁੰਡਾ ਗੱਡੀ ਭਰ ਕੇ ਉੱਥੇ ਬਾਈ ਨਹਾ ਰਿਹਾ ਤਾ। ਚਲੋ ਗੱਲਾਂ ਆਈਆਂ, ਉਹਦੇ ਕੋਲ ਸੇਬ ਭਰਿਆ ਵਾ ਤਾ। ਉਹ ਗੱਲਾਂ ਲੱਗ ਗਿਆ ਕਹਿੰਦੇ ਫੋਨ ਤੇ ਕਰਨ। ਸੇਬ ਭਰ ਕੇ ਲਿਆ ਮੈਂ ਫਲਾਣੀ ਜਗ੍ਹਾ ਦਾ ਫਲਾਣੀ। ਉਹ ਮੈਂ ਭੈਣ ਪੁੱਛ ਲਿਆ ਉਹਨੂੰ।
ਹਾਂ।
ਮੈਂ ਕਿਹਾ ਬਾਈ ਕੀ ਰੇਟ ਆਇਆ? ਅਸੀਂ ਉਹ ਪੁੱਛ ਲਿਆ ਵੀ ਕਿਆ ਰੇਟ ਲੱਗਿਆ।
ਹਾਂ।
ਉਹ ਤਾਂ ਭੈਣ ਬੋਲੇ ਹੀ ਨਹੀਂ ਹੈਗਾ ਮੂਹਰੇ ਤੇ।
ਹਾਂ।
ਵੀ ਕਾਹਦੇ ਪੁੱਛਦਾ?
ਹਾਂ, ਕਾਹਦੇ ਪੁੱਛਦਾ?
ਹਾਂ।
ਉਹ ਗੁੱਸੇ 'ਚ, ਬਈ ਪਤਾ ਨਹੀਂ ਯਾਰ, ਮੈਨੂੰ ਨਹੀਂ ਪਤਾ ਹੈਗਾ।
ਅਗਲਾ ਕਹਿੰਦਾ ਪਤਾ ਨਹੀਂ ਮੇਰੇ ਮਾਲਕ।
ਹਾਂ।
ਮੈਂ ਕਿਹਾ ਯਾਰ ਵੀ ਸਾਲਾ, ਵੀ ਮੈਂ ਕਿਹੜੇ ਨੂੰ ਗਲਤ ਪੁੱਛ ਲਿਆ ਕੁਛ। ਮੈਂ ਆਪਣੇ ਆਪ ਸੋਚਿਆ ਵੀ ਮੈਂ ਕਿਹੜੇ ਗਲਤ ਪੁੱਛ ਲਿਆ ਕੁਛ।
ਹਾਂ। ਹਾਂ।
ਮੈਂ ਵੀ ਹਾਲਾਂਕਿ ਅਸੀਂ ਤਾਂ ਭੈਣ ਚੋ ਵੀ ਡਾਇਰੈਕਟ ਜਿਹਦੀ ਬਿਲਟੀ ਲੱਗਦੀ ਹੈ, ਉਹ ਮੁੰਡਾ ਮੇਰਾ ਆੜੀ ਆ ਉਹ।
ਹਾਂ। ਹਾਂ।
ਜਿਹਨਾਂ ਸੇਬਾਂ ਦਾ ਟੈਂਡਰ ਪੈਂਦਾ ਨਾ, ਉਹ ਮੇਰਾ ਦੋਸਤ ਆ, ਉਹ ਉੱਥੇ ਕੰਮ ਕਰਦਾ ਕੰਪਨੀ 'ਚ।
ਹਾਂ, ਹਾਂ। ਹਾਂ।
ਮੈਂ ਡਾਇਰੈਕਟ ਹੀ ਗੱਡੀ ਹੁਣ ਤਾਂ ਇੱਕ ਵਾਰੀ ਗੱਡੀ ਭਰੀ ਆ, ਮੁੜ ਕੇ ਮੈਂ ਉਹ ਤੋਂ ਹੀ ਗੱਡੀ ਭਰਦਾ।
ਅੱਛਾ।
ਉਹ ਰੇਟ ਮੈਨੂੰ ਪੁੱਛਦਾ ਹੁੰਦਾ, ਕਿਆ ਰੇਟ ਲਾਵਾਂ, ਫਲਾਣੀ ਜਗ੍ਹਾ ਦਾ ਕਿਆ ਰੇਟ ਲਾਵਾਂ।
ਹਾਂ। ਹਾਂ।
ਤਾਂ ਨਾ ਮੇਰੇ ਤੇ ਕਮਿਸ਼ਨ ਲੈਂਦਾ ਨਾ ਕੁਛ ਉਹ।
ਹਾਂ।
ਬਾਈ ਮੈਂ ਚੁੱਪ ਕਰ ਗਿਆ, ਮੈਂ ਕਿਹਾ ਚੱਲ ਕੋਈ ਨਹੀਂ। ਮੁੜ ਕੇ ਉਹਨੂੰ ਵੀ ਫਿਰ ਬਾਅਦ ਚ ਹੋਇਆ ਹੋਣਾ ਵੀ ਯਾਰ ਵੀ ਮੈਂ ਵੀ ਜੇ ਮੈਂ ਦੱਸ ਹੀ ਦੇਵਾਂ ਵੀ ਕਿਆ ਗੱਲ ਹੈ।
ਹਾਂ।
ਫੇਰ ਉਹਨੇ ਕਹਿੰਦਾ ਯਾਰ ਬਾਈ 1,20,000 ਨੂੰ ਕਰੇ 30 ਨੂੰ, ਇੰਨੇ ਕੁ ਨੂੰ ਆਇਆ।
ਹਾਂ। ਹਾਂ।
ਮੈਂ ਕਿਹਾ ਠੀਕ ਹੈ ਭਾਈ, ਆਇਆ। ਮੈਂ ਵੀ ਫਿਰ ਐਂ ਕਹਿੰਦਾ, ਮੈਂ ਕਿਹਾ ਠੀਕ ਹੈ ਭਾਈ, ਆਇਆ ਹੋਊਂਗਾ ਮੈਂ।
ਹਾਂ।
ਆਪਾਂ ਵੀ ਨਹੀਂ, ਮੈਂ ਕਿਹਾ ਹੁਣ ਜਿਹਾ ਜਿਹਾ ਤੂੰ ਫਿਰ ਖੂਹ 'ਚ ਡਲਾ ਮਾਰੂੰਗਾ, ਆਵਾਜ਼ ਉਹੀ ਜਿਹੀ ਆਉਣੀ।
ਹਾਂ।
ਤਾਂ ਨਹੀਂ ਆਪਾਂ ਕਿਸੇ ਨੂੰ ਪੁੱਛੀਦਾ।
ਹਾਂ।
ਅਗਲਾ ਕਹਿੰਦਾ ਵੀ ਪਤਾ ਨਹੀਂ ਕਾਹਦੇ ਪੁੱਛਦੇ ਆ।
ਹਾਂ, ਇਹ ਚੱਕਰ ਆ। ਤੇ ਹੁਣ ਭਾਈ ਇੱਥੋਂ ਰੋਟੀ ਰੂਟੀ ਖਾ ਕੇ ਚੱਲਾਂਗੇ। ਗਰਮੀ ਬਹੁਤ ਆ, ਭਲਾ ਦੀ ਇੰਨੀ ਗਰਮੀ ਆ, ਅਸੀਂ ਪੱਖਾ ਬੰਦ ਕਰੀ ਬੈਠੇ ਆ।
ਉਹ ਲਿੰਕ ਦੀ ਬਿਲਟੀ ਲੱਗਦੀ ਹੁੰਦੀ ਉੱਥੇ ਸੇਬਾਂ ਤੇ।
ਹੈਂ? ਅੱਛਾ।
ਸਾਲ ਚ ਨੂੰ ਪੰਜ ਸੱਤ ਗੱਡੀਆਂ ਜਾਂਦੀਆਂ ਉੜੀਸਾ ਨੂੰ।
ਹਾਂ।
ਜਦ ਵੀ ਮਾਲ ਆਊਗਾ, ਇੱਕ ਵਾਰ ਮੈਨੂੰ ਫੋਨ ਜ਼ਰੂਰ ਕਰੂਗਾ ਉਹ।
ਹਾਂ।
ਤੂੰ ਕਿੱਥੇ ਹੈ, ਗੱਡੀ ਕਿੱਥੇ ਹੈ?
ਹਾਂ।
ਅਸੀਂ ਹੁੰਦੇ ਹੀ ਇੱਧਰ ਉੱਧਰ ਆ। ਹਾਂ। ਮੈਂ ਇਹਨੂੰ ਕਿਹਾ ਤਾਂ ਮਖਾਂ ਪੱਕੀ ਓ ਲਾ ਲਾ ਗੱਡੀ।
ਹਾਂ।
ਪਰ ਮਹੀਨੇ ਚ ਨੂੰ ਮਖਾਂ ਇੱਕ ਅੱਧਾ ਚੱਕਰ ਦੇ ਦੇ ਕਰ।
ਹਾਂ।
ਮਖਾਂ ਹੋਰ ਪਾਸੇ ਨਹੀਂ ਮਖਾਂ ਜਾਇਆ ਕਰਾਂਗੇ।
ਹਾਂ।
ਸਟੋਰ ਚੋਂ ਵੀ ਮਾਲ ਚੱਲਦਾ ਨਾ।
ਹਾਂ।
ਕਹਿੰਦਾ ਯਾਰ ਕਈ ਵਾਰੀ ਗੁਰਵਿੰਦਰ ਕਹਿੰਦਾ ਹੁੰਦਾ ਏ, ਕਹਿੰਦਾ ਵੀ ਫਿਰ ਐਂ ਆ। ਹੁਣ ਆਉਂਗੇ ਸੇਬ ਉਹਨੂੰ। ਹੁਣ ਪਹਿਲਾਂ ਵੀ ਕਈ ਦਿਨ ਪਹਿਲਾਂ ਫੋਨ ਆਇਆ ਤਾ ਉਹਦਾ।
ਹਾਂ।
ਉੱਦਣ ਮੇਰੇ ਤੇ ਚੱਕ ਚੁੱਕ ਨਹੀਂ ਹੋਇਆ। ਜਾਣੀ ਬੰਦਾ ਉਹ ਵਧੀਆ।
ਹਾਂ।
ਹੁਣ ਮੈਂ ਕਹਿੰਦਾ ਮੈਂ ਆਹ ਗੱਡੀ ਤਾਂ ਭਰੀ ਹੋਈ ਨਹੀਂ ਹੈਗੀ ਉਹਦੇ ਕੋਲ।
ਅੱਛਾ।
ਤਾਂ ਵੀ ਮੈਨੂੰ ਫੋਨ ਕਰਦਾ ਉਹ।
ਹਾਂ।
ਇੱਕ ਵਾਰੀ ਰਾਤ ਨੂੰ ਅਸੀਂ ਭਰਨ ਚਲੇ ਗਏ।
ਹਾਂ।
ਆ ਗਿਆ ਉੱਥੇ ਉਹ।
ਹਾਂ।
ਸਾਰੀ ਰਾਤ ਉੱਥੇ ਹੀ ਬੈਠਾ ਰਿਹਾ ਉਹ ਗੱਡੀ ਭਰਾ। ਮੈਂ ਕਿਹਾ ਤੂੰ ਜਾ ਵੀ।
ਹਾਂ।
ਕਹਿੰਦਾ ਨਹੀਂ, ਕਹਿੰਦਾ ਯਾਰ ਵੀ ਮੈਂ ਵੀ ਭਰਾ ਭਰੂ ਕੇ, ਕਹਿੰਦਾ ਫੇਰ ਭਰਾ ਕੇ ਉਹ ਫੇਰ ਗਿਆ।
ਹਾਂ।
ਨਾ ਵਧੀਆ ਬੰਦਾ, ਨਰਿੰਦਰ ਆ ਉਹਦਾ ਨਾਮ। ਗੱਡੀ ਲਿਆਏ ਭਰ ਕੇ ਅਸੀਂ ਉੱਧਰ ਤੇ।
ਹਾਂ।
ਆਪਣਾ ਪਰਮਾਣੂ ਤੇ ਲਿਆਏ ਤੇ ਖਰੇ ਕਿੱਥੇ? ਪਰਮਾਣੂ ਤੇ ਲਿਆਏ ਤੇ ਮੇਰਾ ਖਿਆਲ। ਗੱਡੀ ਰਾਤ ਨੂੰ ਹੋ ਗਈ ਲੇਟ।
ਹਾਂ।
12 ਵਜੇ ਆਇਆ ਮੈਂ ਉੱਥੇ।
ਹਾਂ।
ਚੱਲ, ਮੈਂ ਕਿਹਾ ਨਰਿੰਦਰ ਯਾਰ ਵੀ ਗੱਡੀ, ਮੈਨੂੰ ਕਹਿੰਦਾ ਜੇ ਘਰ ਨੂੰ ਜਾਣਾ, ਕਹਿੰਦਾ ਜਾ।
ਹਾਂ।
ਕਹਿੰਦਾ ਜੇ ਆਰਾਮ ਰੂਮ ਕਰਕੇ ਜਾਣਾ।
ਹਾਂ।
ਕਹਿੰਦਾ ਜਾ ਘਰੇ। ਮੈਂ ਕਿਹਾ ਵੀ ਗੱਡੀ ਲੇਟ। ਕਹਿੰਦਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਕਹਿੰਦਾ ਬਿਲਟੀ ਮੈਂ ਹੀ ਬਣਾਉਣੀ ਹੈ।
ਹਾਂ।
ਉਹਦਾ ਕਹਿਣ ਦਾ ਮਤਲਬ ਮੈਂ ਡੇਟ ਕੱਲ੍ਹ ਦੀ ਪਾ ਦੂੰਗਾ।
ਹਾਂ।
ਐਡਾ ਜਾਣੀ ਆਪਣੇ ਨਾਲ ਉਹਦਾ ਪਿਆਰ ਆ ਬੰਦੇ ਦਾ।
ਠੀਕ ਆ।
ਬਹੁਤ ਘੈਂਟ ਬੰਦਾ।
ਬੰਦਾ ਤਾਂ ਇਹ ਵੀ ਘੈਂਟ ਆ।
ਸਾਬਣ ਸੁਬਣ ਵੀ ਭਰਾ ਦੇ ਕਰਦਾ?
ਹੈਂ?
ਸਾਬਣ ਸੁਬਣ ਵੀ ਭਰਾ ਦੇ ਕਰਦਾ?
ਨਾ, ਉਹ ਨਹੀਂ, ਉਹਦੇ ਕੋਲ ਸੇਬ ਹੀ ਹੈ।
ਰੋਡ ਖਾਲੀ ਹੋ ਗਿਆ ਦੇਖ ਲਾ। ਹੁਣ ਰੋਟੀ ਖਾ ਕੇ ਆਨੇ ਆਂ, ਨਾਲੇ ਭਰ ਲਿਆਵਾਂਗੇ ਪਾਣੀ। ਗੱਡੀਆਂ ਕਰਤੀਆਂ ਸਟਾਰਟ ਆਪਾਂ ਨੇ।
ਪੰਜਾਬੀ ਢਾਬੇ ਤੇ ਨਿਊ ਮਾਲਵਾ। ਹੈਂ, ਪੰਜਾਬੀਆਂ ਨੇ ਕਿੱਥੇ ਕਿੱਥੇ ਹੈਂ।
ਗਾਹਾਂ ਖੜ ਜਾਂਗੇ ਕਿਤੇ ਮਾੜਾ ਜਿਹਾ ਜਾ ਕੇ। ਉਹ ਗਾਹਾਂ ਖੜ ਜਾਂਗੇ ਕਿਤੇ, ਸਾਹ ਜਿਹਾ ਦਵਾ ਲੂੰਗੇ ਗਾਹਾਂ।
ਹਾਂ,
ਉਰੇ ਚੱਲੀ ਆਏ ਤਾਂ ਸਫ਼ਰ ਹੀ ਨਿਕਲਣਾ ਫਿਰ।
ਐਂ ਤਾਂ ਬੈਠੇ ਹੀ ਰਵਾਂਗੇ ਆਪਾਂ। हाँ, श्रीनाथ होटल पे कोई नहीं जाता, सब पंजाबी पे जाते हैं।
ਉਹ ਵੀ ਨਹੀਂ ਠੀਕ ਯਾਰ।
ਹਾਂਜੀ ਬਾਈ, ਆਹ ਜਿਹੜਾ ਟਰਾਲਾ ਖੜਿਆ ਹਨਾ ਡਿਲੀਵਰੀ ਵਾਲਿਆਂ ਦਾ, ਇਹਨਾਂ ਦਾ ਬਾਈ ਇਹ ਟਰਾਲੀਆਂ ਕੱਢ ਕੱਢ ਮਤਲਬ ਬਦਲ ਬਦਲ ਕੇ ਲੈ ਕੇ ਆਉਂਦੇ ਆ, ਤਾਂ ਕਰਕੇ ਨੰਬਰ ਬਦਲੇ ਵੀ ਹੁੰਦੇ ਆ ਇਹਨਾਂ ਦੇ। ਤੇ ਆਪਾਂ ਨੂੰ ਪਤਾ ਵੀ ਸੀਗਾ ਵੀ ਇਹ ਤਾਂ ਬਦਲਦੇ ਆ ਕਿਉਂਕਿ ਆਪਾਂ ਬਾਹਰ ਵਾਲਾ ਸਿਸਟਮ ਇਹਨਾਂ ਦਾ ਦੇਖਿਆ ਸੀਗਾ ਵੀ ਬਾਹਰ ਵੀ ਇਦਾਂ ਹੀ ਉਹ ਕਰਦੇ ਆ ਇਹ। ਤੇ ਆਪਾਂ ਨੂੰ ਕਮੈਂਟ ਵੀ ਆਇਆ ਸੀਗਾ ਬਾਈ ਦਾ ਇੱਕ ਦਾ, ਠੀਕ ਆ। ਲਓ ਜੀ ਮਿੱਤਰੋ, ਸੇਬ ਭਾਜੀ ਜੇ ਦਾਲ ਮਿਕਸ ਕਰ ਲਈ ਆਪਾਂ ਤੇ ਰੋਟੀਆਂ ਚੱਲ ਰਹੀਆਂ ਇੱਧਰ, ਨਾਲ ਚਟਣੀ। ਲਓ ਵੀ ਮਿੱਤਰੋ, ਚੱਲਦੇ ਆ ਹੁਣ। ਇਹਦੇ 'ਚ ਹਵਾ ਘੱਟ ਆ ਮਾੜੀ ਜੀ ਤੇ ਗੱਡੀ ਆਪਣੀ ਨਿਕਲਣੀ ਨਹੀਂ। उस्ताद गाड़ी पीछे करनी पड़ेगी थोड़ा। ਲਓ ਵੀ ਮਿੱਤਰੋ, 2 ਵੱਜ ਕੇ 18 ਮਿੰਟ ਹੋ ਗਏ ਤੇ ਚੱਲ ਪਏ ਆਪਾਂ। ਤੇ ਹੁਣ ਧੁੱਪ ਹੈ ਪੂਰੀ, ਆਪਾਂ ਲਾ ਦੀ ਸਕਰੀਨ ਤੇ ਅੱਗੇ ਚੱਲ ਕੇ ਕਿਤੇ ਦਮ ਦੁਮ ਦਵਾ ਲਵਾਂਗੇ ਗੱਡੀ ਨੂੰ ਮਾੜਾ ਜਿਹਾ ਹਨਾ। ਤੇ ਬਾਕੀ ਪਾਣੀ ਭਰ ਲਿਆ ਆਪਾਂ ਨੇ ਠੰਡਾ, ਇਹਦੇ 'ਚ ਵੀ ਬੋਤਲ 'ਚ ਵੀ ਤੇ ਥੋੜਾ ਜਿਹਾ ਕੈਂਪਰ 'ਚ ਪਾ ਲਿਆ 4 ਲੀਟਰ।
ਲਓ ਮਿੱਤਰੋ, 100 ਕੁ ਕਿਲੋਮੀਟਰ ਗਾਹਾਂ ਆ ਕੇ ਪੰਪ ਹੈ, ਪੰਪ ਤੇ ਰੁਕੇ ਆ। ਤੇ ਟਾਇਰ ਟੁੱਪਾ ਕਰਦੇ ਚੈੱਕ, ਠੰਡੇ ਹੋ ਜਾਣਗੇ ਟਾਇਰ, ਨਾਲੇ ਗਰਮ ਹੋਏ ਵੇ ਆ। ਆਹ ਪੰਪ ਸੇਕ ਨਿਕਲਦਾ, ਸੇਕ। ਹਾਂ ਭਾਈ ਸੱਜਣੋ, 6 ਵੱਜ ਗਏ ਤੇ ਸ਼ੀਸ਼ੇ ਕਰਦੇ ਆ ਸਾਫ਼। ਸ਼ੀਸ਼ੇ ਕਰਕੇ ਸਾਫ਼ ਫਿਰ ਚੱਲਦੇ ਆ ਹੁਣ। ਟਾਇਰ ਵੀ ਠੰਡੇ ਹੋ ਗਏ ਆਪਣੇ, ਸਭ ਕੁ ਰੈਸਟ ਮਿਲ ਗਈ। 6 ਵੱਜ ਕੇ 6 ਮਿੰਟ ਹੋ ਗਏ ਹੈ ਸਾਡੀ ਘੜੀ ਤੇ। ਤੇ ਬਾਈ, ਜਿਹੜੀ ਉਹ ਕੱਲ੍ਹ ਵਾਲੀ ਵੀਡੀਓ ਆ, ਕੱਲ੍ਹ ਵਾਲੇ ਵਲੌਗ 'ਚ ਗੱਲ ਕੀਤੀ ਵੀ ਆ ਮੈਂ ਬਈ ਉਹ ਬੂਟ ਚੱਕ ਕੇ ਲੈ ਕੇ ਜਾ ਰਹੇ ਆ। ਬਾਈ, ਉਹ ਵੀਡੀਓ ਪੁਰਾਣੀ ਆ, ਠੀਕ ਆ, ਚਲੋ ਹੈ ਤਾਂ ਪੁਰਾਣੀ ਆ, ਪਰ ਫੇਰ ਵੀ ਬੰਦਿਆਂ ਨੂੰ ਯਾਰ ਸ਼ਰਮ ਚਾਹੀਦੀ ਮਾੜੀ ਮੋਟੀ ਵੀ ਅਸੀਂ ਕੀ ਕਰ ਰਹੇ ਆ, ਹਨਾ, ਵੀ ਉਹ ਕਿੱਥੇ ਤੱਕ ਜਾਊਗੀ। ਹੁਣ ਰਿਸ਼ਤੇਦਾਰ ਦੇਖਣਗੇ, ਹੈਂ, ਉਹ ਕਹਿਣਗੇ ਨਹੀਂ ਵੀ ਹਾਂ ਵੀ ਉਹਦਾ ਬੂਟ ਚੋਰੀ ਕਰਦਾ ਉੱਥੇ। ਇਸ ਕਰਕੇ ਮੇਰਾ ਵੀਰ ਬਣ ਕੇ ਇਹੋ ਜਿਹੇ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਬਦਨਾਮੀ ਹੋਵੇ। ਆਪਾਂ ਨੇ ਜ਼ਰੂਰ ਇਹੋ ਜਿਹੇ ਕੰਮ ਕਰਨੇ ਆ? ਅਗਲੇ ਦੇ ਸਗੋਂ ਚੱਕ ਕੇ ਤੁਸੀਂ ਉਹ ਕਰੋ, ਹੈਲਪ ਕਰਾਓ ਉਹਦੀ ਵੀ ਲੈ ਭਾਈ ਤੇਰਾ ਆਹ ਸਮਾਨ ਆ, ਵੀ ਕੱਲਾ ਕੱਲਾ, ਵੀ ਕਿਸੇ ਨੂੰ ਚੱਕਣ ਵੀ ਨਾ ਦਿਓ ਹੋਰ ਬੰਦੇ ਨੂੰ, ਉਹਦੀ ਇੰਨੀ ਕੁ ਹੈਲਪ ਹੋ ਜਾਵੇ। ਗਰੀਬ ਦੇ ਪੈਸੇ ਕੱਟੇ ਜਾਣੇ, ਹੈਂ।
ਉਹਨੇ ਵਿਚਾਰੇ ਨੇ ਕਿੱਥੋਂ ਭਰਨੇ, ਜਿਹਦੀ ਵਿਚਾਰੇ ਦੀ ਤਨਖਾਹ ਏ 7-8 ਹਜ਼ਾਰ ਆ। ਲੋਕਲ 'ਚ ਇੰਨੀ ਕੁ ਤਨਖਾਹ ਹੁੰਦੀ, ਹੋਰ ਕਿੰਨੀ ਕੁ ਹੁੰਦੀ ਆ। ਸੋ ਵੀ ਇੱਦਾਂ ਨਾ ਕਰਿਆ ਕਰੋ।
ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਏ ਦੂਖ। ਸੋ ਕਿਉ ਵਿਸਰੈ ਮੇਰੀ ਮਾਇ। ਸਾਚਾ
ਲਓ ਵੀ ਮਿੱਤਰੋ, RTO ਜਾ ਰਿਹਾ ਸੀਗਾ, ਆਪਣੇ ਪਿੱਛੇ ਪਿੱਛੇ ਆ ਰਿਹਾ ਸੀਗਾ। ਮੈਂ ਕਿਹਾ ਪਤਾ ਨਹੀਂ ਕਿਆ ਕਾਰ ਜਿਹੀ ਲੱਗ ਗਈ ਸਾਲੀ ਪਿੱਛੇ। ਤਾਂ ਉਹ ਨਾ ਸਰਚ ਕਰਕੇ ਦੇਖ ਰਿਹਾ ਹੋਣਾ ਨੰਬਰ ਨੂੰਬਰ, ਤੇ ਇਹਨੇ ਚਲਾਨ ਕਰਤਾ। ਜਦ ਉਹ ਉੱਥੇ ਨੂੰ ਪਹੁੰਚਿਆ ਅੱਗੇ ਨੂੰ, ਜਾਂਦੇ ਜਾਂਦੇ ਹੀ ਰੋਕਿਆ ਵੀ ਨਹੀਂ। ਹੁਣ ਦੇਖਦੇ ਆ ਚਲਾਨ ਕਿੰਨੇ ਦਾ ਹੋਇਆ। 1000 ਰੁਪਏ ਦਾ ਮੇਰਾ ਕਰ ਗਿਆ, 1000 ਰੁਪਏ ਦਾ ਗੁਰਿੰਦਰ ਬਾਈ। ਗੁਰਿੰਦਰ ਬਾਈ ਤਾਂ ਉਹ ਪਰਲੀ ਲਾਈਨ 'ਚ ਤਾ, ਮੈਂ ਇੱਥੇ ਤਾ, ਮੈਂ ਇੱਥੇ ਚੱਲ ਰਿਹਾ ਤਾਂ ਫੋਟੋ ਸਮੇਤ ਕਰਕੇ ਗਿਆ, ਮੈਂ ਉਰੇ ਲਾ ਦੂੰਗਾ। ਚੱਲ ਉਹਦਾ 1000 ਰੁਪਏ ਦਾ ਭਰ ਦਾਂਗੇ। ਲਓ ਵੀ ਮਿੱਤਰੋ, ਜਿਹੜਾ ਚਲਾਨ ਹੋ ਗਿਆ, ਉਹਦਾ ਦਵਾਂਗੇ ਆਪਾਂ ਭਰ। ਉਹ ਉਧਰੋਂ ਆਂਦੇ ਹੋਏ ਦੇਖਾਂਗੇ, ਐਪ ਹੈ ਜਿਹੜੀ ਐਮ ਪਰਿਵਹਨ ਹੈ ਜਾਂ ਦੂਈ ਐਪ ਹੈ ਇੱਕ ਹੋਰ, ਉਹਦੇ ਨਾਲ ਆਪਾਂ ਆਨਲਾਈਨ ਹੀ ਭਰ ਦਾਂਗੇ। ਇੰਨਾ ਕੁ ਸ਼ੁਕਰ ਮਨਾਓ ਬਈ 1000 ਰੁਪਏ ਦਾ ਹੀ ਕੀਤਾ ਦੋਏ ਗੱਡੀਆਂ ਦਾ, 1000 1000 ਦਾ, ਵੀ ਜ਼ਿਆਦਾ ਨਹੀਂ ਹੋਇਆ, ਹਨਾ। ਤੇ ਇਸ ਗੱਲ ਦਾ ਧਿਆਨ ਰੱਖਿਓ ਬਾਈ, ਤੁਸੀਂ ਵੀ ਜੇ ਆਨੇ ਆ ਵੀ ਇੱਧਰ ਲੈਫਟ ਲਾਈਨ ਤੇ ਰੱਖਣਾ, ਜਿਹੜੀ ਸਭ ਤੋਂ ਇੱਧਰ ਹੁੰਦੀ ਹੈ ਕਨੈਕਟਰ ਸਾਈਡ ਤੀਜੇ ਨੰਬਰ ਤੇ, ਠੀਕ ਆ। ਹਾਂ, ਓਵਰਟੇਕ ਕਰਨ ਲੱਗੇ ਤੁਸੀਂ ਦੂਜੀ ਲਾਈਨ ਤੇ ਕਰ ਸਕਦੇ ਆ, ਉਹ ਤੋਂ ਬਾਅਦ ਫੇਰ ਇੱਧਰ ਆ ਜਾਓ। ਤੇ ਭਾਈ ਤੁਹਾਡੇ ਸਾਰਿਆਂ ਦਾ ਧੰਨਵਾਦ ਆ, ਜਿਹੜੇ ਆਪਣੀ ਵੀਡੀਓ ਦੇਖਦੇ ਆ ਜਾਂ ਜਿਹੜੇ ਭਰਾ ਆਪਾਂ ਨੂੰ ਫੋਨ ਕਰਦੇ ਆ, ਹਨਾ, ਗੱਲਾਂ ਮਾਰਦੇ ਆ। ਤੁਹਾਡੇ ਸਾਰਿਆਂ ਦਾ ਬਾਈ, ਵਿੱਚੇ ਮੇਰੀ ਭੈਣ ਦਾ ਤੇ ਵਿੱਚੇ ਗੁਰਿੰਦਰ ਬਾਈ ਦਾ ਧੰਨਵਾਦ ਆ, ਜਿਨ੍ਹਾਂ ਨੇ ਅੱਜ ਤੱਕ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੂੰ ਕੱਲਾ ਗੱਡੀ ਚਲਾ ਰਿਹਾ। ਰਾਤ ਕਿਵੇਂ ਲੰਘ ਜਾਂਦੀ ਹੈ ਆਪਾਂ ਨੂੰ ਬਾਈ ਪਤਾ ਹੀ ਨਹੀਂ ਲੱਗਦਾ ਹੈਗਾ, ਠੀਕ ਹੈ ਨਾ। ਇੱਕ ਫੋਨ ਕੱਟਦਾ, ਦੂਆ ਫੋਨ ਆ ਜਾਂਦਾ, ਦੂਆ ਕੱਟਦਾ, ਤੀਆ ਆ ਜਾਂਦਾ, ਐਦਾਂ ਹੀ
ਕਈ ਵਾਰ ਤਾਂ ਵਲੌਗ ਸ਼ੂਟ ਕਰਨ ਲੱਗੇ ਬਾਈਆਂ ਨੂੰ ਕਹਿਣਾ ਪੈਂਦਾ ਵੀ ਬਾਈ 1 ਮਿੰਟ ਆਇਆ, ਮੈਂ ਵਲੌਗ ਸ਼ੂਟ ਕਰ ਰਿਹਾ ਵਾਂ ਮਾੜਾ ਜਿਹਾ, ਹਨਾ, ਵੀ ਮੈਂ ਕੱਟ ਕੇ ਫੇਰ ਲਾਨਾ ਤੁਹਾਨੂੰ, ਠੀਕ ਆ। ਤੇ ਧੰਨਵਾਦ ਬਾਈ। ਤੇ ਆਪਣੇ ਫੋਨ ਦੀ ਮੈਮਰੀ ਫੁੱਲ ਹੋ ਗਈ ਸੀਗੀ ਬਾਈ। ਤੇ ਬਾਈ ਧੰਨਵਾਦ ਹਨਾ ਤੁਹਾਡੇ ਸਾਰਿਆਂ ਭਰਾਵਾਂ ਦਾ, ਭੈਣਾਂ ਦਾ, ਜਿਹੜੇ ਆਪਣੀ ਵੀਡੀਓ ਦੇਖਦੇ ਆ। ਤੇ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾਵਾਂ ਨੇ ਹਲੇ ਤੱਕ ਨਹੀਂ ਕੀਤਾ, ਠੀਕ ਆ। ਇਹ ਫ੍ਰੀ ਆ, ਇਹਦਾ ਕੋਈ ਪੈਸਾ ਨਹੀਂ ਲੱਗਦਾ ਸਬਸਕ੍ਰਾਈਬ ਕਰਨੇ ਦਾ। ਹੌਸਲਾ ਹੀ ਵੱਧਦਾ ਵੀ ਹਾਂ ਇੰਨੇ ਸਬਸਕ੍ਰਾਈਬਰ ਹੋ ਗਏ ਵੀ ਆਪਾਂ ਵੀਡੀਓ ਪਾਈ ਜਾਇਆ ਕਰੀਏ, ਠੀਕ ਆ। ਤੇ ਦੂਜੀ ਗੱਲ ਇਹ ਵੀ ਭਾਈ ਵੀਡੀਓ ਯਾਰ ਪੂਰੀ ਦੇਖਿਆ ਕਰੋ, ਵਿੱਚ ਸਕਿੱਪ ਨਾ ਕਰਿਆ ਕਰੋ, ਠੀਕ ਆ। ਫੇਰ ਕਈ ਭਰਾ ਵਿੱਚ ਕਮੈਂਟ ਕਰਦੇ ਆ ਵੀ ਫਲਾਣੀ ਚੀਜ਼ ਦੱਸੋ, ਫਲਾਣੀ ਚੀਜ਼। ਬਾਈ ਵੀਡੀਓ ਦੇ ਵਿੱਚ ਦੱਸਿਆ ਵਾ ਹੁੰਦਾ, ਠੀਕ ਆ। ਵੀਡੀਓ ਨੂੰ ਪੂਰੀ ਦੇਖਿਆ ਕਰੋ। ਹਾਂ, ਜਿਹੜੀ ਚੀਜ਼ ਨਹੀਂ ਉਹ ਕੀਤੀ ਵੀ ਹੁੰਦੀ, ਦੱਸੀ ਵੀ ਹੁੰਦੀ, ਕੋਈ ਕਮੈਂਟ ਆਂਦਾ, ਉਹ ਫਿਰ ਮੈਂ ਅਗਲੇ ਵਲੌਗ 'ਚ ਦੱਸ ਦਿੰਦਾ ਹੁੰਨਾ ਵੀ ਭਾਈ ਇਦਾਂ ਗੱਲ ਆ ਤੇ ਆਹ ਬਾਤ ਆ, ਠੀਕ ਆ। ਤੇ ਸਫ਼ਰ ਰਹਿ ਗਿਆ ਹੁਣ ਆਪਣਾ 450 ਕਿਲੋਮੀਟਰ ਸਫ਼ਰ ਰਹਿ ਗਿਆ, 400 ਹੀ ਰਹਿ ਗਿਆ ਹੁਣ। ਦੇਖਦੇ ਹਾਂ ਅੱਜ ਜਿੱਥੇ ਤੱਕ ਚੱਲੀ ਚਲਾਵਾਂਗੇ, ਨਹੀਂ ਫਿਰ ਸਾਈਡ ਤੇ ਲਾ ਕੇ 2-3 ਘੰਟੇ ਰੈਸਟ ਕਰ ਲਾਂਗੇ, ਹੋਰ ਕਿਆ। बजते हैं हार्न सुरंग में। ਆਂਦੀਆਂ ਬਾਜਾਂ। ਲਓ ਵੀ ਮਿੱਤਰੋ, ਡਾਊਨ ਸ਼ੁਰੂ ਹੋਇਆ ਵਾ। ਤੇ ਕਾਫੀ ਲੰਬਾ ਡਾਊਨ ਹੈ।
ਟਾਈਮ ਹੋ ਗਿਆ 11 ਵੱਜ ਗਏ ਤੇ ਕੋਪਰ ਗਾਉਂ ਪਾਰ ਕਰ ਲਿਆ ਆਪਾਂ ਨੇ। ਤੇ ਹੁਣ ਆਊਗਾ ਅੱਗੇ ਸਿਨਰ, ਸਿਨਰ ਆਊਗਾ। ਤੇ ਮੈਂ ਨਾ ਕਮੈਂਟ ਪੜ੍ਹਦਾ ਪਿਆ ਸੀਗਾ ਕੱਲ੍ਹ ਵਾਲੇ ਵਲੌਗ ਦੇ, ਤੇ ਇੱਕ ਬਾਈ ਨੇ ਕਮੈਂਟ ਕਰਿਆ ਵਾ, ਕਹਿੰਦਾ ਬਈ ਉਹਦਾ ਟਾਈਟਲ ਪਾਇਆ ਵਾ ਤਾਂ ਨਾ ਮੈਂ ਪਿਛਲੇ ਵਲੌਗ ਦਾ ਵੀ ਜੇ ਵੀ YouTube ਤੋਂ ਪੈਸਾ ਆਉਂਦਾ ਜਾਂ ਨਹੀਂ ਆਉਂਦਾ, ਉਹ ਜੇ ਵਲੌਗ 'ਚ ਦੱਸਿਆ ਵਾ ਤਾਂ। ਤੇ ਉਹ ਬਾਈ ਕਹਿੰਦਾ ਜੇ YouTube ਤੋਂ ਪੈਸਾ ਨਾ ਆਵੇ ਵੀ ਜ਼ਿਆਦਾਤਰ ਚੈਨਲ ਬੰਦ ਹੋ ਜਾਣ। ਗੱਲ ਬਾਈ ਤੇਰੀ ਜਮਾ 100%, 100% ਸਹੀ ਹੈ ਵੀ ਜੇ ਪੈਸਾ ਨਾ ਆਵੇ ਜ਼ਿਆਦਾਤਰ ਚੈਨਲ ਬੰਦ ਹੋ ਜਾਣ, ਪਰ ਆਪਾਂ ਫੇਰ ਵੀ ਪਾਵਾਂਗੇ ਵੀਡੀਓ ਬਈ, ਚਾਹੇ ਪੈਸਾ ਆਵੇ ਚਾਹੇ ਨਾ ਆਵੇ। ਹੁਣ ਇੰਸਟਾਗ੍ਰਾਮ ਆ, ਉਹਦੇ ਤੋਂ ਕਿਹੜਾ ਮੈਨੂੰ ਪੈਸੇ ਆਉਂਦੇ ਆ, ਉਹਦੇ ਪਰ ਵੀ ਵੀਡੀਓ ਪਾਈ ਦੀ ਆ। ਆਪਾਂ ਪਾਈ ਦੀ ਆ ਸ਼ੌਂਕ ਨੂੰ ਵੀਡੀਓ, ਆਪਾਂ ਨੂੰ ਇਹ ਨਹੀਂ ਵੀ ਪੈਸੇ ਆਉਂਦੇ ਆ ਵੀ ਤਾਂ ਹੀ ਪਾਣੀ ਆ, ਠੀਕ ਆ ਨਾ। ਸ਼ੌਂਕ ਨੂੰ ਵੀਡੀਓ ਪਾਈ ਦੀ ਆ ਵੀ ਚੱਲ ਟਾਈਮ ਪਾਸ ਹੋ ਜਾਂਦਾ ਹਨਾ, ਵੀ ਹੁਣ ਤੁਹਾਡੇ ਵਰਗੇ ਭਰਾ ਦੇਖਦੇ ਆ, ਤੁਹਾਡਾ ਵੀ ਜੀ ਲੱਗਿਆ ਰਹਿੰਦਾ, ਸਾਡਾ ਵੀ ਜੀ ਲੱਗਿਆ ਰਹਿੰਦਾ। ਮੈਨੂੰ ਸ਼ੁਰੂ 'ਚ ਜਦ ਮੈਂ ਵਲੌਗ ਸ਼ੁਰੂ ਕੀਤੇ ਸੀਗੇ, ਜਦ ਬੰਦੇ ਦਾ ਕਮੈਂਟ ਆਇਆ ਦਾ ਇੱਕ ਦਾ, ਕਹਿੰਦਾ ਬਾਈ ਜੇ ਤੂੰ YouTube ਤੇ ਮਤਲਬ ਫੇਮਸ ਹੋ ਗਿਆ ਹੈਂ, ਵੀ ਤੂੰ ਗੱਡੀ ਛੱਡ ਦੇਗਾ ਕਿ YouTube? ਬਾਈ YouTube ਛੱਡ ਸਕਦਾ ਮੈਂ ਗੱਡੀ ਕਰਕੇ, ਠੀਕ ਹੈ ਨਾ। YouTube ਕਰਕੇ ਗੱਡੀ ਨਹੀਂ ਛੱਡ ਸਕਦਾ। ਕਹਿਣ ਦਾ ਮਤਲਬ ਵੀ ਆਪਾਂ YouTube ਛੱਡ ਸਕਦੇ ਆਂ ਵੀ ਜੇ ਆਪਸ਼ਨ ਆਵੇ ਆਪਾਂ ਨੂੰ ਵੀ ਹਾਂ ਵੀ ਤੈਨੂੰ ਜਾਂ ਤਾਂ ਗੱਡੀ ਮਿਲੂਗੀ ਜਾਂ YouTube, ਦੋਵਾਂ ਚੋਂ ਇੱਕ ਚੀਜ਼ ਜੋ ਉਹ ਕਰ, ਚੂਜ਼ ਕਰ, ਤਾਂ ਆਪਾਂ ਗੱਡੀ ਨੂੰ ਚੂਜ਼ ਕਰਾਂਗੇ, ਕਿਉਂਕਿ ਪਹਿਲਾ ਉਹ ਆਪਣਾ ਪਿਆਰ ਲਾ ਲਓ, ਰੋਜ਼ਗਾਰ ਲਾ ਲਓ, ਗੱਡੀ ਆ। ਗੱਡੀ ਕਰਕੇ ਤਾਂ YouTube ਆ। ਜੇ ਗੱਡੀ ਓ ਨਾ ਹੋਈ ਫਿਰ YouTube ਕਿਹਨੇ ਦੇਖਣੀ ਆ ਆਪਣੀ? ਗੱਡੀ ਕਰਕੇ ਹੀ ਵਲੌਗ ਦੇਖਦੇ ਆ ਸਾਰੇ ਭਰਾ। ਹੁਣ ਜਦ ਮੈਂ ਘਰੇ ਰਹਿਣ ਲੱਗ ਗਿਆ ਤਾਂ ਵਿੱਚ ਨੂੰ, ਉਹੀ ਮੇਰੇ ਵਿਊ ਵੀਡੀਓ ਦੇ 2000, ਹਨਾ, 3000, 3000 ਤਾਂ ਕੋਈ ਉਹ ਵੀਡੀਓ ਦੇ ਗਏ, ਨਹੀਂ 2000, 1500। ਠੀਕ ਆ, ਹੁਣ ਗੱਡੀ ਤੇ ਆਏ, ਚੱਲ ਮਹਾਰਾਜ ਦੀ ਕਿਰਪਾ ਹੋਈ, ਗੱਡੀ ਆਪਣੀ ਦੁਬਾਰਾ ਆਈ, ਫੇਰ ਆਪਣੇ ਵਿਊ ਵੱਧ ਗਏ ਚਾਰ, ਹੁਣ 4000, 3500 ਦੇ ਵਿੱਚ ਵਿੱਚ ਹੈਗੀ ਐਵਰੇਜ ਆਪਣੇ ਵਿਊਆਂ ਦੀ। ਠੀਕ ਆ ਨਾ? ਹਾਂ, ਜੇ ਕਿਤੇ ਵਿੱਚ ਗੈਪ ਨਾ ਪੈਂਦਾ, ਹੋ ਸਕਦਾ ਆਪਣੇ ਵਿਊ ਹੁਣ ਨੂੰ ਵਿਊ ਵੀ ਵੱਧ ਹੁੰਦੇ, ਸਬਸਕ੍ਰਾਈਬਰ ਵੀ ਵੱਧ ਹੁੰਦੇ। ਸਮਝ ਡੇਢ 2 ਸਾਲ ਦਾ ਗੈਪ ਪੈ ਗਿਆ ਵਿੱਚ YouTube ਨੂੰ। ਠੀਕ ਆ, ਤਾਂ ਇਸ ਕਰਕੇ ਆਪਣਾ ਪਹਿਲਾ ਤੇ ਆਖਰੀ ਪਿਆਰ ਗੱਡੀ ਹੈ। ਇਹ ਗੱਲ ਹੋ ਗਈ ਇਹਦੀ। ਤੇ ਹੁਣ ਗੱਲ ਕਰਦੇ ਆ, ਇੱਕ ਕਮੈਂਟ ਆਇਆ ਹਾ, ਕਹਿੰਦਾ ਤੈਨੂੰ ਬੰਦੇ ਦੀ ਪਰਖ ਨਹੀਂ ਹੈਗੀ, ਕਹਿੰਦਾ ਨਾਗਪੁਰ ਪਾਰ ਕਰਕੇ ਗੁਰਿੰਦਰ ਬਾਈ ਨਾਲ ਰੇਸਾਂ। ਬਾਈ ਯਾਰ, ਕਿਆ ਸੋਚਦੇ ਹੁੰਦੇ ਆ, ਮੈਨੂੰ ਤਾਂ ਐ ਨਹੀਂ ਸਮਝ ਆਂਦੀ ਵੀ ਤੁਸੀਂ ਕਿਆ ਸੋਚ ਕੇ ਕਮੈਂਟ ਕਰ ਦਿੰਦੇ ਆ। ਠੀਕ ਆ, ਇਹਦਾ ਜਵਾਬ ਮੈਂ ਗੁਰਿੰਦਰ ਬਾਈ ਤੋਂ ਹੀ ਦਵਾ ਦੂੰਗਾ ਤੁਹਾਨੂੰ ਵੀ ਅਸੀਂ ਰੇਸਾਂ ਲਾਈਆਂ ਜਾਂ ਨਹੀਂ। ਉਹ ਤਾਂ ਉਦਾਂ ਉੱਥੇ ਡਾਊਨ ਸੀਗਾ, ਹੈਂ, ਗੱਡੀ ਨੇ ਸਪੀਡ ਫੜੀ ਵੀ ਸੀਗੀ, ਉੱਧਰ ਗੁਰਿੰਦਰ ਬਾਈ ਵਾਲੀ ਨੇ ਵੀ ਫੜੀ ਵੀ ਸੀਗੀ। ਪਹਿਲਾਂ ਉਹਨੇ ਅੱਗੇ ਕੱਢ ਲਈ, ਫਿਰ ਮੈਂ ਕੱਢ ਲਈ। ਇਹਦੇ 'ਚ ਕਿਹੜੀ ਉਹ ਰੇਸਾਂ ਹੋ ਗਈਆਂ? ਰੇਸਾਂ ਤਾਂ ਉਹ ਹੁੰਦੀਆਂ ਵੀ ਹਾਂ, ਮੈਂ ਤੁਹਾਨੂੰ ਉਹ ਕਰਦਾ, ਵੀਡੀਓ ਬਣਾਉਂਦਾ ਉਰੇ ਕਹਿ ਕੇ ਵੀ ਲੈ ਭਾਈ, ਗੁਰਿੰਦਰ ਬਾਈ ਨਾਲ ਰੇਸਾਂ ਲੱਗਣ ਲੱਗੀਆਂ, ਵੀ ਦੇਖਦੇ ਆ ਕੌਣ ਜਿੱਤੂਗਾ। ਠੀਕ ਆ, ਵੀਡੀਓ ਬਣਦੀ ਹੁੰਦੀ, ਉਹ ਹੁੰਦੀ ਹੈ ਵੀ ਰੇਸ। ਇਹ 'ਚ ਕਿਆ ਰੇਸ ਲਾ ਲਈ ਭਾਈ ਅਸੀਂ? ਅਰ ਕਿਹੜੀ ਇਹਦੇ 'ਚ ਪਰਖਣੇ ਵਾਲੀ ਗੱਲ ਹੋ ਗਈ ਵੀ ਤੈਨੂੰ ਬੰਦੇ ਦੀ ਪਰਖ ਨਹੀਂ ਹੈਗੀ? ਪਰਖ ਬਾਈ ਮੈਨੂੰ ਵਾਕਈ ਨਹੀਂ ਹੈਗੀ ਬੰਦਿਆਂ ਦੀ, ਵੀ ਕੌਣ ਧੋਖਾ ਦੇਊਗਾ, ਕੌਣ ਆਪਣਾ। ਬੰਦੇ ਦੀ ਪਰਖ ਨਹੀਂ ਹੈਗੀ ਮੈਨੂੰ। ਠੀਕ ਆ, ਆਪਾਂ ਹਰੇਕ ਨੂੰ ਆਪਣਾ ਬਣਾ ਲਈਦਾ। ਤੇ ਹੁਣ ਚੁੱਪੇ ਠੀਕ ਆ। ਤੇ ਇਹ ਵਲੌਗ ਦਾ ਕਰਦੇ ਆਂ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।